ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸੋਰਠ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। ਤੇ ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ। ਵੀਰਾਂ ਦੇ ਸਕੇਲ ਤੇ ਇਸ ਸ਼ਬਦ ਨੂੰ ਮੈਂ ਤਬਲੇ ਦੇ ਨਾਲ ਗਾਇਨ ਕੀਤਾ ਹੈ। ਤੇ ਹੁਣ ਆਪਾਂ ਇੱਕ ਸਥਾਈ ਤੇ ਅੰਤਰਾ ਗਾਇਨ ਕਰਾਂਗੇ ਅਤੇ ਫਿਰ ਸਿੱਖਾਂਗੇ ਅਗਲੇ ਅੰਤਰੇ ਕੱਲੇ ਕੱਲੇ ਸਵਰ ਤੇ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਹਾਂ ਪ੍ਰਭ ਬਾਣੀ ਸ਼ਬਦ ਸੁਭਾਖਿਆ। ਗਾਵੋ ਸੁਣੋ ਪੜੋ ਨਿਤ ਪਾਈ, ਗਾਵੋ ਸੁਣੋ ਪੜੋ ਨਿਤ ਪਾਈ, ਗੁਰ ਪੂਰੇ ਤੂੰ ਰਾਖਿਆ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਹਾਂ ਪ੍ਰਭ ਬਾਣੀ ਸ਼ਬਦ ਸੁਭਾਖਿਆ। Kar Ishnan Simar Prabh Apna, ਮਨ ਤਨ ਭਏ ਅਰੋਗਾ। Kar Ishnan Simar Prabh Apna, ਮਨ ਤਨ ਭਏ ਅਰੋਗਾ। ਕੋਟ ਬਿਘਨ ਲਾਥੇ ਪ੍ਰਭ ਸ਼ਰਣਾ, ਪ੍ਰਗਟੇ ਭਲੇ ਸੰਜੋਗਾ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਹਾਂ Prabh Bani Shabad Subhakheya ਗਾਵੋ ਸੁਣੋ ਪੜੋ ਨਿਤ ਪਾਈ, ਗਾਵੋ ਸੁਣੋ ਪੜੋ ਨਿਤ ਪਾਈ, ਗੁਰ ਪੂਰੇ ਤੂੰ ਰਾਖਿਆ। Prabh Bani Shabad Subhakheya ਹਾਂ Prabh Bani Shabad Subhakheya. ਤੇ ਹੁਣ ਆਪਾਂ ਅਗਲੇ ਅੰਤਰੇ ਦੇਖਦੇ ਹਾਂ ਕੱਲੇ ਕੱਲੇ ਸੁਰ ਤੇ, ਤੇ ਸੁਰ ਕਿਹੜੇ ਕਿਹੜੇ ਲੱਗ ਰਹੇ ਹਨ ਆਪ ਜੀ ਦੇਖ ਹੀ ਰਹੇ ਹੋ, ਤੇ ਸਰਗਮ ਆਪਾਂ ਹੁਣ ਦੇਖ ਲਾਂਗੇ। Prabh Bani Shabad Subhakheya ਹਾਂ Prabh Bani ਸਾਰੇ ਨੀ ਰੇ ਗਾ ਰੇ ਮਾ ਗਾ Prabh Bani Shabad Subhakheya ਸਾ ਨੀ ਪਾ ਸਾ ਸਾ ਹਾਂ ਮਾ ਗਾ ਰੇ ਸਾ ਮਾ ਗਾ ਰੇ ਸਾ Prabh Bani ਸਾਰੇ ਨੀ ਰੇ ਮਾ ਗਾ ਪਾ ਮਾ ਸਾ ਨੀ ਰੇ ਸਾ ਸਾ ਨੀ ਪਾ ਸਾ ਸਾ ਸ਼ਬਦ ਸੁਭਾਖਿਆ ਹਾਂ ਮਾ ਗਾ ਰੇ ਸਾ ਗਾਵੋ ਸੁਣੋ ਪਾ ਮਾ ਗਾ ਮਾ ਪ ਪੜੋ ਨਿਤ ਬਾਈ।
ਪੜੋ ਨਿਤ ਭਾਈ। ਪਮ ਪ ਮ ਗ ਮ ਪ ਸ ਰੇ ਸਾ, ਪ ਮ ਗ ਮ ਪ ਸ ਰੇ ਸਾ, ਪੜੋ ਨਿਤ ਭਾਈ। ਤੇ ਦੂਜੀ ਵਾਰ ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ, ਗੁਰ ਪੂਰੈ ਤੂੰ ਮਾਧਾ ਸਾ ਨੀ ਨੀ ਸਾ ਧਾ, ਮਾਧਾ ਸਾ ਨੀ ਨੀ ਸਾ ਧਾ, ਗੁਰ ਪੂਰੈ ਤੂੰ ਰਾਖਿਆ। ਪਾ ਪਾ ਗਾ ਪਾ ਮ ਗ ਰੇ ਸਾ ਰਾਖਿਆ। ਇਸ ਤੋਂ ਬਾਅਦ ਫਿਰ ਪ੍ਰਭ ਬਾਣੀ ਸ਼ਬਦ ਸੁਭਾਖਿਆ ਤੇ ਅੰਤਰਾ ਦੇਖਦੇ ਹਾਂ। ਇੱਕ ਅੰਤਰਾ ਆਪਾਂ ਗਾਇਨ ਕਰ ਲਿਆ ਹੈ ਤੇ ਦੂਸਰਾ ਅੰਤਰਾ ਹੁਣ ਆਪਾਂ ਗਾਇਨ ਕਰਾਂਗੇ। ਸਾਚਾ ਸਾਹਿਬ ਅਮਿਤ ਵਡਾਈ, ਸਾਚਾ ਸਾਹਿਬ ਅਮਿਤ ਵਡਾਈ, ਪਾ ਮ ਗਾ ਮ ਪਾ, ਪਾ ਮ ਗਾ ਮ ਪਾ। ਸੇਮ ਟਿਊਨ ਦੋਨੋਂ ਸਟੈਪ ਦੀ। ਸਾਚਾ ਸਾਹਿਬ ਅਮਿਤ ਵਡਾਈ, ਭਗਤ ਵਛਲ ਦਿਆਲਾ, ਮਾਧਾ ਸਾ ਨੀ ਨੀ ਸਾ ਧ ਧ ਪਾ ਪਾ। ਸੇਮ ਇਸ ਟਿਊਨ ਨਾਲ। ਸੰਤਾ ਕੀ ਪੈਜ ਰਖਦਾ ਆਇਆ, ਆਦ ਬਿਰਦ ਪ੍ਰਤਿਪਾਲਾ, ਆਦ ਬਿਰਦ ਪ੍ਰਤਿਪਾਲਾ, ਇਸ ਨੂੰ ਧਿਆਨ ਨਾਲ ਦੇਖ ਲੈਣਾ। ਆਦ ਬਿਰਦ ਪ੍ਰਤਿਪਾਲਾ ਮਾਧਾ ਸਾ ਨੀ ਨੀ ਸਾ ਧਾ ਧ ਪਾ ਗ ਪ ਮ ਗ ਰੇ ਸਾ। ਆਦ ਬਿਰਦ ਪ੍ਰਤਿਪਾਲਾ ਪ੍ਰਭ ਬਾਣੀ ਸਬਦ ਸੁਭਾਖਿਆ। ਸੇਮ ਇਸੇ ਟਿਊਨ ਤੇ ਅਗਲਾ ਅੰਤਰਾ ਵੀ ਆ ਜਾਣਾ ਹੈ। ਹਰਿ ਅੰਮ੍ਰਿਤ ਨਾਮ ਭੋਜਨ ਨਿਤ ਪਹੁੰਚੋ, ਸਰਬ ਵੇਲਾ ਮੁਖ ਪਾਵੋ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਵਿੰਦ ਨਿਤ ਗਾਵੋ। ਇਸੇ ਤਰੀਕੇ ਨਾਲ ਲਾਸਟ ਅੰਤਰਾ। ਸੁਣੀ ਅਰਦਾਸ ਸੁਆਮੀ ਮੇਰੇ, ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। Prabh Bani Shabad Subhakheya. ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।